ਆ ਇੱਕ ਅੱਜ ਬਣ ਗਈ ਇਹਨਾਂ ਚੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਲਵਈ, ਐਲਾਨ ਕਰਤਾ ਜਿਨ੍ਹਾਂ ਨੇ। ਉਹ ਕਹਿੰਦੇ ਲਿਆਵਾਂਗੇ ਸਾਰਾ ਕੁਝ, ਅਸੀਂ ਬਹੁਤ ਭੁਲੇਖੇ 'ਚ ਰਹੇ। ਤੇ ਨਾਲ ਦੀ ਨਾਲ ਵਿਚਾਰਧਾਰਕ ਦਾ ਵੀ ਭੋਗ ਪਾਤਾ ਬਈ ਜੇ ਕਿਸਾਨਾਂ 'ਚ ਗੱਲ ਕਰਾਂਗੇ, ਕਿਸਾਨਾਂ ਦੀ ਗੱਲ ਕਰਾਂਗੇ, ਵਿਚਾਰਧਾਰਕ ਨਹੀਂ ਕਰਾਂਗੇ। ਉਹਨਾਂ ਨੇ ਮੈਨੂੰ ਲੱਗਦਾ ਅੱਜ ਆਪਦਾ ਝੰਡਾ ਵੀ ਬਣਾ ਲਿਆ, ਬੈਜ ਵੀ ਬਣਾਤਾ। ਮੈਨੂੰ ਪਤਾ ਲੱਗਿਆ ਅੱਜ ਕਿਸੇ ਚੈਨਲ ਤੇ ਚੱਲੀ ਜਾਂਦੀ ਸੀ ਵੀ ਐਲਾਨ ਵੀ ਕਰਤਾ। ਭਾਈ ਤੂੰ ਸਾਡਾ ਸੰਸਾ ਨਾ ਕਰ, ਤੂੰ ਆਪਦਾ ਪਰਿਵਾਰ ਬਚਾ ਲੈ। ਜਿਹਨੂੰ ਤੂੰ ਆਪਦਾ ਕਹਿੰਦਾ ਸੀ ਮੇਰਾ ਤਾਂ ਪੁੱਤ ਹੈ, ਆ ਜਸਵਿੰਦਰ ਲੌਂਗੋਵਾਲ ਵਰਗਿਆਂ ਨੂੰ ਬਚਾ ਲੈ। ਆ ਤੂੰ ਆਪਦੇ ਘਰ ਕੰਨੀ ਨਿਗਾਹ ਮਾਰ ਲਾ, ਤੂੰ ਆਪਦੇ ਪਰਿਵਾਰ ਕੰਨੀ ਨਿਗਾਹ ਮਾਰ ਲਾ। ਜਿਹੜਾ ਤੂੰ ਕਹਿੰਦਾ ਸਾਡਾ ਤਾਂ ਸਿਸਟਮ ਬਹੁਤ ਵਧੀਆ, ਸਾਡਾ ਵਰਕਰ ਬੋਲ।